ਤੇ ਸਾਡੇ ਵੱਲੋਂ ਚਾਰ ਡਿਫਰੈਂਟ ਲੋਕੇਸ਼ਨਸ ਤੋਂ ਟੋਟਲ ਇੱਕੀ ਪਰਸਨਸ ਅਰੈਸਟ ਕੀਤੇ ਗਏ। ਰੰਗੇ ਹੱਥੀਂ ਮਤਲਬ ਕ੍ਰਾਈਮ ਕਰਦੇ ਫੜੇ ਗਏ ਸੀਗੇ। ਉਹਨਾਂ ਦੇ ਕੋਲੋਂ ਅ, ਇੱਕ ਵੀਹ ਲੈਪਟਾਪਸ ਤੇ ਕੁਝ ਕੈਸ਼ ਅਮਾਉਂਟਸ ਇੱਕ ਲੱਖ ਚਾਲੀ ਹਜ਼ਾਰ ਦਾ ਰਿਕਵਰ ਹੋਇਆ।
ਮੋਹਾਲੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਮੋਹਾਲੀ ਪੁਲਿਸ ਨੇ ਇੱਕ ਠੱਗ ਗਰੋਹ ਨੂੰ ਕਾਬੂ ਕੀਤਾ ਹੈ, ਜੋ ਕਾਲ ਸੈਂਟਰ ਦੇ ਵਿੱਚ ਬੈਠ ਕੇ ਅਮਰੀਕਾ ਦੇ ਨਾਗਰਿਕਾਂ ਨਾਲ ਠੱਗੀਆਂ ਮਾਰਦੇ ਸਨ। ਸਾਡੇ ਨਾਲ ਮੋਹਾਲੀ ਦੇ ਐਸਪੀਡੀ ਜੋਤੀ ਯਾਦਵ ਜੀ, ਜਾਣਦੇ ਉਹਨਾਂ ਕੋਲੋਂ ਕਿ ਇਹ ਜੋ ਠੱਗ ਗਰੋਹ ਸੀਗਾ, ਇਹ ਕਿਵੇਂ ਲੋਕਾਂ ਨਾਲ ਠੱਗੀਆਂ ਮਾਰਦਾ ਸੀ। ਮੈਮ, ਦੱਸੋਗੇ ਕੁਝ?
ਜੀ ਹਾਂਜੀ, ਅ, ਮੋਹਾਲੀ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਬੀਤੀ ਰਾਤ। ਅ, ਜੋ ਇਨਫੋਰਮੇਸ਼ਨ ਮਿਲੀ ਸੀ, ਉਹ ਆਈ ਸੀਗੀ ਕਿ ਇੱਥੇ ਇੱਕ ਜ਼ੀਰਕਪੁਰ ਏਰੀਆ ਦੇ ਵਿੱਚ ਇੱਕ ਫਰਜ਼ੀ ਕਾਲ ਸੈਂਟਰ ਚੱਲ ਰਿਹਾ। ਅ, ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਉਹਨੂੰ ਫੋਲੋ ਅਪ ਕਰਦੇ ਹੋਏ ਅਸੀਂ ਡਿਫਰੈਂਟ ਡਿਫਰੈਂਟ ਟੀਮਸ ਨੂੰ ਬਣਾ ਕੇ ਏਰੀਆ ਨੂੰ ਸਰਚ ਕਰਨ ਗਏ ਤੇ ਸਾਡੇ ਵੱਲੋਂ ਚਾਰ ਡਿਫਰੈਂਟ ਲੋਕੇਸ਼ਨਸ ਤੋਂ ਟੋਟਲ ਇੱਕੀ ਪਰਸਨਸ ਅਰੈਸਟ ਕੀਤੇ ਗਏ ਤੇ ਉਹ ਅ, ਰੰਗੇ ਹੱਥੀਂ ਮਤਲਬ ਕ੍ਰਾਈਮ ਕਰਦੇ ਫੜੇ ਗਏ ਸੀਗੇ। ਉਹਨਾਂ ਦੇ ਕੋਲੋਂ ਅ, ਇੱਕ ਵੀਹ ਲੈਪਟਾਪਸ ਤੇ ਕੁਝ ਕੈਸ਼ ਅਮਾਉਂਟਸ ਇੱਕ ਲੱਖ ਚਾਲੀ ਹਜ਼ਾਰ ਦਾ ਰਿਕਵਰ ਹੋਇਆ। ਇਹ ਜੋ ਕਾਲ ਸੈਂਟਰ ਸੀਗਾ, ਉਹ ਅ, ਇੱਕ ਪ੍ਰੋਪਰ ਇੱਕ ਮੋਡਸ ਆਪਰੈਂਡੀ ਜਿਹੜੀ ਹੈਗੀ ਉਹ ਯੂਜ਼ ਕਰ ਰਹੇ ਸੀਗੇ, ਜਿਹਦੇ ਵਿੱਚ ਉਹ ਇੱਕ ਸਕ੍ਰਿਪਟ ਨੂੰ ਫੋਲੋ ਕਰਦੇ ਹੋਏ ਅਮਰੀਕਨ ਨੈਸ਼ਨਲਸ ਨੂੰ ਕਾਲ ਕਰਦੇ ਸੀਗੇ ਤੇ ਐਜ਼ ਪੁਲਿਸ ਅਫੀਸ਼ੀਅਲ ਜਾਂ ਕਸਟਮ ਅਫੀਸ਼ੀਅਲਸ ਬਣ ਕੇ ਉਹਨਾਂ ਨੂੰ ਅ, ਡਰਾ ਕੇ ਕਿ ਤੁਹਾਡਾ ਮੈਕਸੀਕਨ ਬਾਰਡਰ ਤੇ ਇੱਦਾਂ ਪਾਰਸਲ ਫੜਿਆ ਗਿਆ ਹੈ, ਉਹਦੇ ਵਿੱਚ ਡਰੱਗਸ ਨੇ, ਤੇ ਉਹ ਅ, ਭੋਲੇ ਭਾਲੇ ਲੋਕਾਂ ਨੂੰ ਫਿਰ ਇੱਕ ਸਪੂਫਡ ਯੂ ਆਰ ਐਲ ਭੇਜ ਕੇ, ਉਹ ਕਲਿੱਕ ਕਰਾ ਕੇ ਉਹ ਲਿੰਕ ਦੇ ਉੱਪਰ ਫਿਰ ਉਹਨਾਂ ਦੇ ਬੈਂਕਸ ਕੀ ਡਿਟੇਲ ਲੈ ਲੈਂਦੇ ਸੀਗੇ, ਉਹਨਾਂ ਨੇ ਫੋ ਉਹਨਾਂ ਦੇ ਫੋਨਸ ਨੂੰ ਹੈਕ ਕਰ ਲੈਂਦੇ ਸੀਗੇ। Then ਉਹਨਾਂ ਦੇ ਅ, ਜੋ ਅਕਾਊਂਟਸ ਉਹਨਾਂ ਦੇ ਵਿੱਚੋਂ ਸਾਰਾ ਪੈਸਾ ਕੱਢ ਕੇ ਫਿਰ ਅੱਗੇ ਕ੍ਰਿਪਟੋ ਕਰੰਸੀ ਰਾਹੀਂ ਉਹ ਉਹ ਟ੍ਰਾਂਜੈਕਸ਼ਨਸ ਨੂੰ ਅੱਗੇ ਅਗਾਂਹ ਤੋਰਦੇ ਸੀਗੇ।
ਮੈਮ, ਇਹ ਜਿਹੜੇ ਇਹ ਤੁਸੀਂ ਗਰੋਹ ਦੱਸ ਰਹੇ ਹੋ ਕਿ ਇੱਕੀ ਜਣਿਆਂ ਦਾ ਗਰੋਹ ਸੀਗਾ, ਇਹ ਇਹ ਮਤਲਬ ਇਹਨਾਂ ਦਾ ਇੱਕ ਤਾਂ ਵਾਰਦਾਤ ਕਰਨ ਦਾ ਕੀ ਤਰੀਕਾ ਹੁੰਦਾ ਸੀ, ਠੱਗੀ ਮਾਰਨ ਦਾ ਕੀ ਤਰੀਕਾ ਹੁੰਦਾ ਸੀ, ਕਿ ਇਹ ਪੜ੍ਹੇ ਲਿਖੇ ਕਿੰਨੇ ਸੀਗੇ? ਤੁਸੀਂ ਕਹਿ ਰਹੇ ਕਿ ਅਮਰੀਕਾ ਅ, ਰਹਿੰਦੇ ਬੰਦਿਆਂ ਨਾਲ ਇੰਗਲਿਸ਼ 'ਚ ਗੱਲ ਕਰਦੇ ਹੋਣਗੇ, ਤੇ ਇਹ ਕਿੰਨਾ ਪੜ੍ਹੇ ਲਿਖੇ ਸੀਗੇ ਔਰ ਕਿਸ ਤਰੀਕੇ ਦਾ ਤਰੀਕਾ ਕੀ ਸੀ ਇਹਨਾਂ ਦਾ ਠੱਗੀ ਮਾਰਨ ਦਾ?
ਜਿਹੜਾ ਕਿ ਮੈਂ ਤੁਹਾਨੂੰ ਦੱਸ ਰਹੀ ਕਿ ਸਕ੍ਰਿਪਟ ਨੂੰ ਫੋਲੋ ਕਰਦੇ ਹੋਏ ਕਰ ਰਹੇ ਸੀਗੇ ਕਿ ਪੁਲਿਸ ਅਫੀਸ਼ੀਅਲ ਬਣ ਕੇ ਡਰਾ ਕੇ ਜਾਂ ਫਿਰ ਮਾਈਕਰੋਸਾਫਟ ਜਾਂ ਐਮਾਜ਼ੋਨ ਕੇ ਸਰਵਿਸ ਪ੍ਰੋਵਾਈਡਰ ਬਣ ਕੇ ਇਹ ਉਹਨਾਂ ਉਹਨਾਂ ਨੂੰ ਐਨੀ ਹਾਓ ਇੱਕ ਕਲਿੱਕ ਕਰਾ ਲੈਂਦੇ ਇੱਕ ਸਪੂਫ ਜੋ ਯੂ ਆਰ ਐਲ ਹੁੰਦਾ ਉਹਦੇ ਉੱਪਰ। ਅ, ਇਹ ਜੋ ਅ, ਮਤਲਬ ਇਹਨਾਂ ਦਾ ਜੋ ਏਜ ਗਰੁੱਪ ਹੈ, ਉਹ ਯੰਗ ਏਜ ਗਰੁੱਪ ਹੀ ਹੈਗਾ, ਮਤਲਬ ਵੀਹ ਤੋਂ ਲੈ ਕੇ ਤੀਹ ਪੈਂਤੀ ਤੱਕ ਏਜ ਗਰੁੱਪ ਦੇ ਵਿੱਚ ਹੈ ਸਾਰੇ ਕੇ ਸਾਰੇ। ਦੂਜਾ, ਪੜ੍ਹੇ ਲਿਖੇ ਹੈ, ਇੰਗਲਿਸ਼ ਸਪੀਕਿੰਗ ਬੱਚੇ ਹੈ ਤੇ I T professionals ਵੀ ਹੈ, ਤੇ ਪ੍ਰੋਪਰ ਉਹ ਸਾਰਾ ਕਾ ਸਾਰਾ ਆਪਣਾ ਜੋ I T ਵਾਲੀ ਨੌਲੇਜ ਹੈ ਉਹਨੂੰ ਕ੍ਰਿਮੀਨਲ ਮਾਈਂਡ ਕਿਉਂਕਿ ਸੀਗਾ ਤੋ ਕ੍ਰਾਈਮ ਦੇ ਵਿੱਚ ਉਹਨੂੰ ਯੂਜ਼ ਕਰ ਰਹੇ ਸੀਗੇ ਆਪਣੀ ਪੜ੍ਹਾਈ ਨੂੰ।
ਤੇ ਮੈਮ, ਇਹਨਾਂ ਨੇ ਕੋਈ ਆਫਿਸ ਦਫ਼ਤਰ ਬਣਾਇਆ ਹੋਇਆ ਸੀਗਾ ਜਾਂ ਇਹ ਘਰ ਤੋਂ ਹੀ ਕਿਤੋਂ ਫਲੈਟ ਮਤਲਬ ਲਿਖਿਆ ਹੋਇਆ ਸੀਗਾ ਉਸ ਦੇ ਵਿੱਚ ਕਿ ਇਹ ਫਲੈਟ ਤੋਂ ਹੀ ਆਪਰੇਟ ਕਰ ਰਹੇ ਸੀਗੇ। ਮੈਮ, ਕਿੱਥੇ ਸੀਗਾ ਉਹ?
ਇਹਨਾਂ ਨੇ ਫਲੈਟਸ ਕਿਰਾਏ ਤੇ ਲਿੱਤੇ ਹੋਏ ਸੀਗੇ ਤੇ ਨਾਰਮਲ ਐਜ਼ ਨਾਰਮਲ ਟੈਨੈਂਟ ਰਹਿ ਰਹੇ ਸੀਗੇ ਉੱਥੇ, ਆਪਣੇ ਲੈਪਟਾਪਸ ਰਾਹੀਂ ਕੰਮ ਕਰ ਰਹੇ ਸੀਗੇ। ਕੋਈ ਆਫਿਸ ਸਪੇਸ ਐਜ਼ ਸੱਚ ਨਹੀਂ ਬਣਾਇਆ ਸੀਗਾ।
ਤੇ ਮੈਮ, ਜਿਹੜੇ ਬੱਚੇ ਕਾਲ ਸੈਂਟਰ 'ਚ ਜੌਬ ਕਰਦੇ, ਉਹਨਾਂ ਨੂੰ ਪਤਾ ਸੀਗਾ ਕਿ ਆਪਾਂ ਠੱਗੀ ਮਾਰਦੇ ਆ?
ਹਾਂਜੀ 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 ਉਹ ਸਕ੍ਰਿਪਟ ਫੋਲੋ ਕਰ ਰਹੇ ਸੀਗੇ ਤੇ ਉਹ ਕਾਲ ਹੀ ਇੱਦਾਂ ਦਾ ਕਰਦੇ ਕਿ ਤੁਸੀਂ ਅਸੀਂ ਪੁਲਿਸ ਆਫੀਸ਼ੀਅਲ ਬੋਲ ਰਹੇ, ਤੇ ਉਹ ਸਾਰਾ ਠੱਗੀ ਵਾਲਾ ਹੀ ਪ੍ਰੋਪਰ ਸਕ੍ਰਿਪਟ ਸੀਗਾ। ਉਹਨਾਂ ਨੂੰ ਸਾਰਾ ਪਤਾ ਸੀਗਾ ਕਿ ਉਹ ਇੱਕ ਠੱਗੀ ਵਾਲਾ ਗਿਰੋਹ ਦਾ ਪਾਰਟ ਹੈਗਾ ਹੈ। ਤੇ ਉਹਨਾਂ ਨੂੰ ਸੈਲਰੀ, ਉਹਨਾਂ ਦੇ ਜੋ ਕਹਿਣ ਮੁਤਾਬਕ ਉਹਨਾਂ ਨੂੰ ਪੱਚੀ ਤੋਂ ਤੀਹ ਹਜ਼ਾਰ ਰੁਪਏ ਸੈਲਰੀ ਮਿਲ ਰਹੀ ਸੀਗੀ ਤੇ ਅੱਗੇ ਕਮਿਸ਼ਨ ਬੇਸ ਵੀ ਉਹਨਾਂ ਨੂੰ ਜਿੰਨੇ ਲੋਕਾਂ ਨੂੰ ਤੁਸੀਂ ਕਾਲ ਕਰਦੇ ਹੋ, ਉਨਾ ਇਹਨਾਂ ਨੂੰ ਕਮਿਸ਼ਨ ਵੀ ਮਿਲਦਾ ਹੈਗਾ।
ਮੀਨ ਟਾਰਗੇਟ ਦਿੱਤਾ ਜਾਂਦਾ ਸੀਗਾ ਕਿ ਜਿੰਨਾ ਤੁਸੀਂ ਮਤਲਬ ਕਿ ਠੱਗੀ ਮਾਰੋਗੇ, ਉਹਦੇ ਵਿੱਚੋਂ ਤੁਹਾਨੂੰ ਪਰਸੈਂਟ ਵੀ ਦਿੱਤੀ ਜਾਊਗੀ, ਹੈ ਨਾ?
ਹਾਂਜੀ ਹਾਂਜੀ ਇਹਨਾਂ ਨੂੰ ਮਿਲਦਾ ਹੈਗਾ, ਕਮਿਸ਼ਨ ਬੇਸ ਵੀ ਹੁੰਦਾ ਹੈਗਾ।
ਮੈਮ, ਕੀ ਕੀ ਰਿਕਵਰੀ ਹੋਈ ਇਹਨਾਂ ਕੋਲੋਂ?
ਇਹਨਾਂ ਦੇ ਕੋਲੋਂ ਵੀਹ ਲੈਪਟਾਪਸ ਜਿਹੜੇ ਕਿ ਇਹ ਕ੍ਰਾਈਮ ਦੇ ਵਿੱਚ ਯੂਜ਼ ਕਰ ਰਹੇ ਸੀਗੇ ਤੇ ਕੁਝ ਕੈਸ਼ ਅਮਾਉਂਟ ਇੱਕ ਲੱਖ ਚਾਲੀ ਹਜ਼ਾਰ ਉਹ ਰਿਕਵਰ ਹੋਇਆ ਹੈਗਾ।
ਓਕੇ ਮੈਮ, ਇੱਕ ਮੈਂ ਕੁਐਸਚਨ ਪੁੱਛਣਾ ਚਾਹੁੰਦਾ ਕਿ ਮੋਹਾਲੀ ਦੇ ਵਿੱਚ ਵੀ ਕਾਫੀ ਕਾਲ ਸੈਂਟਰ ਨੇ ਤੇ ਅਸੀਂ ਕੁਝ ਨਿਊਜ਼ ਕਵਰ ਕਰਨ ਗਏ ਸੀਗੇ, ਬਾਹਰ I T the board ਲਗਾਇਆ ਹੁੰਦਾ ਮੈਮ, ਅੰਦਰ ਇਮੀਗ੍ਰੇਸ਼ਨ ਕੰਪਨੀਆਂ ਚੱਲ ਰਹੀਆਂ ਹੁੰਦੀਆਂ, ਨਾ ਉਹਨਾਂ ਕੋਲ ਲਾਇਸੈਂਸ ਹੁੰਦਾ। ਮੈਮ, ਉਹਨਾਂ ਤੇ ਕੋਈ ਕਾਰਵਾਈ ਹੋਏਗੀ ਜੇ ਆਪਾਂ ਤੁਹਾਡੇ ਧਿਆਨ ਚ ਲਿਆਈਏ?
ਹਾਂਜੀ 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 ਬਿਨਾਂ ਲਾਇਸੈਂਸ ਕੀ ਜੋ ਇਮੀਗ੍ਰੇਸ਼ਨ ਵਾਲੇ ਤੁਸੀਂ ਅਸੀਂ ਕਰਦੇ ਹੀ ਰਹਿੰਦੇ ਤੇ ਰੀਸੈਂਟ ਪਾਸਟ ਦੇ ਵਿੱਚ ਵੀ ਅਸੀਂ ਕਾਫੀ ਵੱਡੀ ਅਮਾਉਂਟ, ਢਾਈ ਤਿੰਨ ਕਰੋੜ ਦੀ ਅਮਾਉਂਟ ਵੀ ਰਿਕਵਰ ਕੀਤੀ ਸੀਗੀ।
ਹਾਂਜੀ ਜੀ
ਤੇ ਬਿਨਾਂ ਲਾਇਸੈਂਸ ਹੀ ਜਿਤਨੇ ਵੀ ਹੈ, ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਲੋਕਾਂ ਨੂੰ ਕਹਿਣਾ ਚਾਹੁੰਦੇ ਕਿ ਤੁਸੀਂ ਲਾਇਸੈਂਸ ਵਾਲਾ ਜੋ ਇਮੀਗ੍ਰੇਸ਼ਨ ਹੈ ਉਹਦੇ ਥਰੂ ਹੀ ਸਰਵਿਸ ਲਿਆ ਕਰੋ, ਕਿਉਂਕਿ ਇਹ ਜੋ ਠੱਗ ਹੁੰਦਾ ਉਹ ਤੁਹਾਡਾ ਮਿਹਨਤ ਦੀ ਕਮਾਈ ਹੁੰਦੀ, ਤੁਹਾਡੇ ਪੈਸੇ ਮਿਹਨਤ ਦੀ ਕਮਾਈ ਹੁੰਦੇ, ਤੇ ਇੱਕ ਵਾਰੀ ਠੱਗ ਕੋਲ ਚਲਾ ਜਾਂਦਾ ਤੇ ਬੜਾ ਮੁਸ਼ਕਿਲ ਹੋ ਜਾਂਦਾ ਲੋਕਾਂ ਨੂੰ ਉਹ ਪੈਸਾ ਰਿਟਰੀਵ ਕਰਵਾਉਣਾ। ਤੇ ਦੂਜਾ ਲਾਇਸੈਂਸ ਜੋ ਹੈ ਉਹ ਰੈਵਨਿਊ ਡਿਪਾਰਟਮੈਂਟ ਦੀ ਵੈਬਸਾਈਟਸ ਦੇ ਉੱਪਰ, ਪੁਲਿਸ ਦੀ ਵੈਬਸਾਈਟਸ ਦੇ ਉੱਪਰ ਅਵੇਲੇਬਲ ਹੁੰਦਾ, ਤੇ ਤੁਸੀਂ ਪੂਰਾ ਚੈੱਕ ਕਰਕੇ ਜਿਹਦੇ ਕੋਲ ਲਾਇਸੈਂਸ ਹੁੰਦੇ ਉਹਦੇ ਕੋਲ ਹੀ ਸਰਵਿਸ ਲੈਣ ਜਾਓ। ਤੇ ਅਸੀਂ ਆਪਣੇ ਵੱਲੋਂ ਜਿੰਨੇ ਵੀ ਬਿਨਾਂ ਲਾਇਸੈਂਸੀ ਇਮੀਗ੍ਰੇਸ਼ਨ ਦਾ ਕੰਮ ਕਰੇ, ਉਹਨਾਂ ਦੇ ਉੱਪਰ ਅਸੀਂ ਐਕਸ਼ਨ ਲੈਂਦੇ ਰਹਿੰਦੇ।
ਮੈਮ, ਕੁਛ ਨਾ ਬੱਚੇ ਬਾਹਰੋਂ ਆਉਂਦੇ ਆ, ਛੋਟੀ ਏਜ ਦੇ ਹੁੰਦੇ ਆ, ਏਜੰਟ ਫਰਾਡ ਏਜੰਟ ਉਹਨਾਂ ਨੂੰ ਕੋਲੋਂ ਠੱਗੀ ਮਾਰ ਲੈਂਦੇ ਆ। ਮੈਮ, ਉਹਨਾਂ ਨੂੰ ਰਸਤਾ ਹੀ ਨਹੀਂ ਪਤਾ ਚੱਲਦਾ ਕਿ ਉਹ ਕਿੱਥੇ ਜਾਣ। ਉਹ ਤੁਹਾਡੇ ਕੋਲ ਦਰਖਾਸਤ ਦੇ ਸਕਦੇ ਆ ਕਿ ਮੈਮ?
ਹਾਂਜੀ ਜੀ, ਜਿਹਦੇ ਨਾਲ ਵੀ ਕੋਈ ਠੱਗੀ ਹੁੰਦੀ ਹੈ, ਜਿਹਦੇ ਨਾਲ ਵੀ ਕੋਈ ਫਰਾਡ ਹੁੰਦਾ ਹੈ, ਤਾਂ ਪੁਲਿਸ ਕੋਲੋਂ, ਪੁਲਿਸ ਦੇ ਟਵੈਂਟੀ ਫੋਰ ਸੈਵਨ ਅਵੇਲੇਬਲ ਹੈਗੀ ਤੇ ਤੁਸੀਂ ਕਦੋਂ ਵੀ ਕਦੇ ਵੀ ਸਾਡੇ ਕੋਲ ਆ ਸਕਦੇ ਹੋ। ਤੇ ਅਗਰ ਤੁਹਾਡੇ ਨਾਲ ਕੋਈ ਵੀ ਠੱਗੀ ਹੋਈ, ਤੁਸੀਂ ਪੁਲਿਸ ਨੂੰ ਅਪਰੋਚ ਕਰੋ ਤੇ ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ।
Thank you ma'am.
Thank you.
ਇਹ ਸਨ ਆਈਪੀਐਸ ਜੋਤੀ ਯਾਦਵ ਜੀ ਮੈਮ, ਐਸਪੀਡੀ ਮੋਹਾਲੀ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਇਹ ਜਿਹੜਾ ਠੱਗੀ ਮਾਰਨ ਦਾ ਤਰੀਕਾ ਜਿਹੜੇ ਇਹ ਗਰੋਹ ਦਾ ਸੀਗਾ, ਇਹ ਕਾਲ ਸੈਂਟਰ ਚਲਾਉਂਦਾ ਸੀਗਾ ਔਰ ਇੱਕੀ ਦੇ ਕਰੀਬ ਇਹ ਦੋਸ਼ੀ ਗ੍ਰਿਫਤਾਰ ਕੀਤੇ ਆ। ਹੁਣ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਏਗੀ ਕਿ ਇਹਨਾਂ ਕੋ ਇਹਨਾਂ ਨੇ ਹੋਰ ਕਿੰਨੀਆਂ ਕੁ ਠੱਗੀਆਂ ਮਾਰੀਆਂ ਨੇ। ਇਹ ਤਾਂ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ। ਮੋਹਾਲੀ ਤੋਂ Satinder Sabharwal ਦੀ ਰਿਪੋਰਟ, ਸਕਾਈ ਨਿਊਜ਼ ਪੰਜਾਬ।